ਮੇਰੇ ਹਸਬੰਦ ਦਾ ਨਾਮ ਸੋਹਣ ਸਿੰਘ ਸੀਗਾ ਜੋ ਕਿ ਇੱਥੇ ਆਪਰੇਸ਼ਨ ਕਰਾਉਣ ਆਏ ਸੀਗੇ ਆਪਰੇਸ਼ਨ ਕਰਨ ਦੇ ਵਾਸਤੇ ਇਹਨਾਂ ਨੇ ਕਿਹਾ ਸੀਗਾ ਵੀ ਦੁਵਾੜੀ ਤੋਂ ਅਗਲੇ ਦਿਨ ਅਸੀਂ ਆਪਰੇਸ਼ਨ ਕਰਾਂਗੇ ਅਸੀਂ ਦੁਵਾੜੀ ਤੋਂ ਅਗਲੇ ਦਿਨ ਇਹਨਾਂ ਨੂੰ ਇੱਥੇ ਦਾਖਲ ਕਰਾਇਆ ਜਦੋਂ ਇਹਨਾਂ ਨੇ ਸ਼ਾਮ ਨੂੰ ਆਪਰੇਸ਼ਨ ਕੀਤਾ ਤਾਂ ਉਹਨਾਂ ਦੇ ਅੰਦਰ ਜਦੋਂ ਮੈਂ ਮਿਲਣ ਗਈ ਆਪਰੇਸ਼ਨ ਕਰਨ ਤੋਂ ਬਾਅਦ ਚੰਗਾ ਮੈਂ ਨਹੀਂ ਸੀ ਮੈਂ ਜਾ ਕੇ ਹੱਥ ਫੜ ਲਿਆ ਉਹਨਾਂ ਦਾ ਹੱਥ ਫੜ ਕੇ ਮੈਂ ਅਰਦਾਸ ਕੀਤੀ ਮੈਂ ਕਿਾ ਇਹਨਾਂ ਦਾ ਦਰਦ ਪਰ ਉਹਨਾਂ ਨੂੰ ਕੋਈ ਇੰਨਾ ਹੈ ਨਹੀਂ ਸੀ ਇੰਨੀ ਤਕਲੀਫ ਹੋ ਰਹੀ ਸੀ ਉਹਨਾਂ ਨੂੰ ਪੇਰੋ ਨਾ ਨੇ ਕਿਜੀ ਤਾਂ ਮੈਨੂੰ ਦਰਸਕੇ ਬਾਹਰ ਚੱਲ ਇਹ ਉਹ ਹੈਗੀ ਆ ਆਹ ਹਾ ਉੱਥੇ ਆਈਸੀਯੂ ਦੇ ਵਿੱਚ ਰੱਖਿਆ ਹੋਇਆ ਸੀਗਾ ਕਿਤੇ ਬਾਹਰ ਚੱਲੋ ਬਾਹਰ ਇੱਥੇ ਨੀ ਕਿਸੇ ਨਾਲ ਸੀ ਬੈਠਣ ਦੇ ਮੈਂ ਬਾਹਰ ਆ ਕੇ ਬੈਂਚ ਤੇ ਬੈਠ ਗਈ ਸ਼ਾਮ ਨੂੰ ਫਿਰ ਇਹਨਾਂ ਦੇ ਉੱਥੇ ਇਹ ਆ ਗਿਆ ਇਹਨੇ ਕੋਈ ਨਹੀਂ ਦੱਸਿਆ ਰੋਜ਼ ਮੈਂ ਆਉਂਦੀ ਸੀਗੀ ਰੋਜ਼ ਮੈਂ ਸੀ ਪੰਜ ਦਿਨ ਮੈਂ ਲਗਾਤਾਰ ਆਉਂਦੀ ਰਹੀਆਂ ਮੈਂ ਬੈਠਦੀ ਸੀ ਕੋਲ ਇਹਨੇ ਇਹ ਨਹੀਂ ਦੱਸਿਆ ਕਿ ਮੇਰੇ ਤੋਂ ਤਰੀ ਕਿੱਟੀ ਆਖੀਰ ਜਦੋਂ ਇਹ ਚਾਹ ਸ਼ਾਮ ਨੂੰ ਮੈਨੂੰ ਲੈ ਕੇ ਗਿਆ ਕਾਕਾ ਮੈਂ ਖਾ ਅੱਜ ਮੈਂ ਲੇਟ ਅੱਜ ਘਰੇ ਜਾਣਾ ਵਾ ਤੇ ਮੈਨੂੰ ਚਾਹ ਲੈ ਕੇ ਗਿਆ ਕੋਈ ਕਹਦਾ ਵੀ ਇਹਨਾਂ ਨੂੰ ਕੋਈ ਪੀਣ ਨੂੰ ਕੁਛ ਦੋ ਉਹ ਕਹਿੰਦਾ ਵੀ ਇਹਨਾਂ ਨੂੰ ਕੁਛ ਚਾਹ ਦੇ ਦੋ ਜੋ ਵੀ ਹੈ ਦੇ ਦੋ ਇਹਨਾਂ ਨੂੰ ਪੀਣ ਨੂੰ ਜੇ ਮੈਂ ਚਾਹ ਦਿੱਤੀ ਉਹ ਅੰਤੜੀ ਸਾਰੀ ਹੋਇਆ ਗਈ ਸਾਨੂੰ ਜਿੱਥੋਂ ਪਤਾ ਲੱਗਿਆ ਸੰਤ ਨੇ ਇਹ ਡਾਂਕੇ ਲਾ ਕੇ ਤੋੜ ਦਿੰਦਾ ਹੈ ਕੀ ਪਤਾ ਲੱਗਣਾ ਸੀਗੇ ਸਾਨੂੰ ਤੁਹਾਨੂੰ ਬਾਅਦ ਚ ਡਾਕਟਰ ਵੱਲੋਂ ਦੱਸਿਆ ਗਿਆ ਵੀ ਅੰਤੜੀ ਹਾਂ ਡਾਕਟਰ ਵੱਲੋਂ ਜਿਸ ਰਾਤ ਅੰਤੜੀ ਵਿੱਚੋਂ ਸਾਰਾ ਮਟੀਰੀਅਲ ਲੀਕ ਹੋ ਗਿਆ ਅਸੀਂ ਰੌਲਾ ਪਾਇਆ ਨਹੀਂ ਨਹੀਂ ਕਹਿੰਦਾ ਇਹ ਤਾਂ ਪੇੜ ਚ ਤੈਰ ਦਾ ਗੰਦਮੰਦ ਆ ਮੈਂ ਕਿਹਾ ਪੇੜ 'ਚ ਕਿਹੜਾ ਇਹੋ ਜਿਹਾ ਗੰਦਮੰਦ ਹੁੰਦਾ ਚਾਹਰਗਾ ਦੁੱਧ ਾਰਗਾ ਫਿਰ ਸੁਵੇਰੇ ਸਾਡੇ ਤੇ ਬੰਲੇ ਜ਼ੋਰ ਪਾਉਣ ਤੇ ਇਹ ਦੱਸਿਆ ਕਹਿੰਦਾ ਮੇਰੇ ਤੋਂ ਗਲਤੀ ਨਾਲ ਅੰਤਣੀ ਵੱਡੀ ਗਈ ਸੀ ਕਿ ਤੁਹਾਡੇ ਕੋਲ ਸਬੂਤ ਹੈ ਵੀ ਜੋ ਉਹਨੇ ਮੰਨਿਆ ਉਹਨਾਂ ਨੇ ਹਾਂ ਜੀ ਮੇਰੇ ਕੋਲ ਹੈਗਾ ਇਹਨੇ ਲਿਖਿਆ ਹੋਇਆ ਠੀਕ ਸਾਰਾ ਕੁਝ ਆ ਮੋਰ ਲੱਗੀ ਹੋਈ ਆ ਇਹਦੀ ਜਵਾਨ ਵੀ ਮੈਂ ਤੁਹਾਨੂੰ ਚੱਲਦੀ ਦਿਖਾ ਦੂੰਗੀ ਮੇਰੇ ਕੋਲ ਸਾਰਾ ਰਿਕਾਰਡ ਕੀਤਾ ਹੋਇਆ ਵਾਹ ਜੀ ਧਰਨਾ ਲਾਇਆ ਕਦ ਤੱਕ ਧਰਨਾ ਜਾਰੀ ਧਰਨਾ ਜਦ ਤੱਕ ਇਹ ਮਰਦਾ ਨਹੀਂ ਉਹ ਤੱਕ ਗਿਰਬਦਾਰੀ ਇਹਦਾ ਹਸਪਤਾਲ ਜਦ ਤੱਕ ਇਹ ਮਰਦਿਆਂ ਨਾ ਦੇਣਾ ਧਰਨਾ ਮੈਂ ਤਾਂ ਇਹਦਾ ਸੇਪਾ ਕਰਨਾ ਈ ਹੈ ਬੈਠ ਕੇ ਮੇਰਾ ਰੋਜ਼ ਬਿਟਿਆ ਕਰਨਾ ਵਾ ਜਿਹੜੇ ਡਾਕਟਰ ਚਾਹੇ ਮਰਦੇ ਮੈਂ ਇੱਥੇ ਬੈਠੇ ਸ਼ੂਗਰ ਪੀਣ ਮੈਂ ਹੈਗੇ ਉਹ ਡਾਕਟਰਾਂ ਦੇ ਵੀ ਕਰਵਾ ਜਿਹੜੇ ਇੱਥੇ ਆ ਕੇ ਪੈਸੇ ਬਣਾਉਂਦੇ ਆ ਸਾਡਾ ਪਰਿਵਾਰ ਇਹਨੇ ਖੇਰੂ ਖੇਰੂ ਕਰਤਾ ਬੰਦੇ ਨੇ ਅਸੀਂ ਇਹ ਧਰਨਾ ਕਰਨਾ ਹਸਪਤਾਲ ਸਮਰਾਲਾ ਦੇ ਡਾਕਟਰ ਗਰਮੁਖ ਸਿੰਘ ਦੇ ਵਿਰੁੱਧ ਲਾਇਆ ਹੈ ਇਹਨਾਂ ਵੱਲੋਂ ਆਪਰੇਸ਼ਨ ਦੌਰਾਨ ਲਾਪਰਵਾਹੀਆਂ ਵਰਤਣ ਕਰਕੇ ਮੇਰੇ ਪਿਤਾ ਜੀ ਦੀ ਅੱਜ ਮੌਤ ਹੋ ਗਈ ਆਪਰੇਸ਼ਨ ਕਾਧਾ ਸੀ ਕਦੋਂ ਹੋਇਆ ਸੀ ਇਹਨਾਂ ਨੇ ਪਿੱਤੇ ਦਾ ਆਪਰੇਸ਼ਨ ਕਰਨਾ ਸੀ ਪਰ ਲਾਪਰਵਾਹੀ ਕਰਨ ਕਰਕੇ ਇਹਨੇ ਕਿਹਾ ਸੀ ਵੀ ਮੇਰੇ ਕੋਲ ਪੂਰੀ ਟੀਮ ਆਉਂਦੀ ਹੈ ਡਾਕਟਰਾਂ ਦੀ ਜੋ ਆਪਰੇਸ਼ਨ ਕਰਦੀ ਹੈ ਅਸੀਂ ਇਹਨਾਂ ਦੇ ਗੱਲਾਂ ਵਿੱਚ ਆ ਕੇ ਇੱਥੇ ਦਖਲ ਕਰਵਾਤਾ ਤੇ ਜਦੋਂ ਸ਼ਾਮ ਨੂੰ ਇੱਕ ਇੱਕ ਡਾਕਟਰ ਆਇਆ ਤੇ ਨਾਲ ਉਹਦੇ ਆਪ ਆਪਰੇਸ਼ਨ ਥੀਟਰ ਚ ਵੜ ਗਿਆ ਜਦੋਂ ਕਿ ਇਹਦੇ ਕੋਈ ਡਿਗਰੀ ਵਗੈਰਾ ਹੈ ਨਹੀਂ ਸਰਜਨ ਵਾਲੀ ਨਾ ਕੋਈ ਐਨਐਸਸੀ ਵਾਲਾ ਡਾਕਟਰ ਸੀ ਨਾ ਕੋਈ ਰੇਡੀਓਗ੍ਰਾਫੀ ਵਾਲਾ ਡਾਕਟਰ ਸੀ ਵੀ ਜਿਹੜਾ ਅਲਟਰਾਸਾਉਂਡ ਕਰਕੇ ਦੇਖਦਾ ਵੀ ਹਾਂ ਕੀ ਆ ਅੰਦਰ ਕੀ ਨਹੀਂ ਮੈਂ ਇਹਦੇ ਕੋਈ ਸੁੱਖ ਸੁਵਿਧਾ ਸੀ ਵੀ ਇਹਨਾਂ ਬਚਾ ਸਕਦਾ ਇਹਨੇ ਉਦੋਂ ਅੰਤੜੀਆਂ ਵੱਡੀਆਂ ਉਤੋਂ ਟਾਂਕੇ ਲਾ ਕੇ ਉੱਪਰ ਆਪਰੇਸ਼ਨ ਕਰਕੇ ਪਿੱਤਾ ਕੱਢਤਾ ਤੇ ਪਿੱਤੇ ਦੇ ਪਿੱਤਾ ਦਾ ਅੰਦਰ ਛੜਤਾ ਜਿਹਦੇ ਕਰਕੇ ਜ਼ਹਿਰ ਵਾ ਫੈਲ ਗਿਆ ਸਾਰੇ ਸਰੀਰ ਦੇ ਵਿੱਚ ਜਰਵਾ ਫਿਰ ਗਿਆ ਤੇ ਕੱਲ ਮੇਰੇ ਪਿਤਾ ਦੀ ਸੈਪਟਿਕ ਸ਼ੌਕ ਨਾਲ ਮੌਤ ਹੋ ਗਈ ਇੱਕ ਮਹੀਨੇ ਬਾਅਦ ਮੌਤ ਹੋ ਗਈ ਡੀ ਐਮ ਸੀ ਡੀ ਐਮ ਸੀ ਅਸੀਂ ਆਈ ਸੀ ਯੂ ਦੇ ਵਿੱਚ ਰਹੇ ਹਾਂ ਅਸੀਂ ਡੀ ਐਮ ਸੀ 29 ਤਰੀਕ ਦੇ ਦਾਖਲ ਹੋਏ ਹਾਂ ਤੇ ਅੱਜ ਦੇਖ ਲਓ ਕਿੰਨੀ ਤਰੀਕ ਹੈ ਡਾਕਟਰਾਂ ਨੇ ਕੀ ਕੀਤਾ ਡੀ ਐਮ ਸੀ ਦੇ ਡਾਕਟਰਾਂ ਨੇ ਕਹਿੰਦੇ ਕਿਹੜੇ ਬੇਵਕੂਫ ਡਾਕਟਰ ਨੇ ਸਰਜਰੀ ਕੀਤੀ ਹੈ ਕਿੰਨੀਆਂ ਸਰਦੀਆਂ ਹੋਈਆਂ ਉੱਥੇ ਜੀ ਉੱਥੇ ਸਾਡੀਆਂ ਦੋ ਸਰਜਰੀਆਂ ਹੋਈਆਂ ਕਿੰਨਾ ਖਰਚਾ ਹੋ ਗਿਆ ਉੱਥੇ ਦਾ ਸਾਡਾ ਘੱਟੋ ਘੱਟ 12 ਤੋਂ 15 ਲੱਖ ਰੁਪਏ ਉੱਥੇ ਖਰਚਾ ਆ ਗਿਆ ਜਦੋਂ ਤੁਹਾਨੂੰ ਡਾਕਟਰ ਨੇ ਦੱਸਿਆ ਕਿ ਮੇਰੇ ਤੋਂ ਗਲਤੀ ਨਾਲ ਆਂਦਰੀ ਵੱਡੀ ਗਈ ਹੈ ਕੋਈ ਪੁੱਛਿਆ ਨਹੀਂ ਕਿ ਡਾਕਟਰਾਂ ਤੋਂ ਵੀ ਗਲਤੀਆਂ ਹੁੰਦੀਆਂ ਨੇ ਕਹਿੰਦਾ ਮੇਰੀ ਕਿਸਮਤ ਮਾੜੀ ਸੀ ਮੈਂ ਕਿਹਾ ਕਿਸਮਤ ਤੇਰੀ ਕਿਉਂ ਮਾੜੀ ਸੀ ਬੰਦਾ ਸਾਡਾ ਮਰਿਆ ਉਹ ਬਿਆਨ ਦਿੱਤੇ ਆ ਵੀ ਮੇਰੀ ਕਿਸਮਤ ਮਾੜੀ ਸੀ ਜਾਇਨਾ ਕਿਸਮਤ ਸਾਡੀ ਮਾੜੀ ਸੀ ਜਿਹੜੀ ਅਸੀਂ ਇਹਦੇ ਕੋਲ ਫਸ ਗਏ ਖਰਚਾ ਕਿੰਨਾ ਆਇਆ ਹੁਣ ਤੱਕ ਪੂਰੀ ਗੱਲ ਸਾਡਾ ਦਾ ਖਰਚਾ ਬਹੁਤ ਦੇਖੋ ਜੀ ਇਹਦਾ ਉੱਥੇ ਜੇ ਖਰਚੇ ਦੀ ਤਾਂ ਗੱਲ ਹੀ ਨਹੀਂ ਹੈ ਜੀ ਸਾਡਾ ਘਰ ਦਾ ਮੁਖੀ ਤ ਅਸੀਂ ਖਰਚੇ ਤੋਂ ਕੀ ਕਰਨਾ ਮੰਗ ਕੀ ਕਰਦੇ ਤੁਸੀਂ ਅਸੀਂ ਮੰਗ ਕਦਾ ਹਸਪਤਾਲ ਬੰਦ ਕੀਤਾ ਜਾਵੇ ਤੇ ਇਹਨੂੰ ਗ੍ਰਫਤਾਰ ਕੀਤਾ ਜਾਵੇ ਇਹ ਤੇ ਕਤਲ ਦਾ ਨਹੀਂ ਸੰਸਕਾਰ ਨਹੀਂ ਕੀਤਾ ਹਲੇ ਇਹ ਜਿਹੜਾ ਧਰਨਾ ਹੈ ਕਦੋਂ ਤੱਕ ਜਦੋਂ ਤੱਕ ਇਹਨੂੰ ਇਹਦੀ ਗ੍ਰਫਤਾਰੀ ਨਹੀਂ ਹੁੰਦੀ ਤੇ ਪਰਚਾ ਨਹੀਂ ਪੈਂਦਾ ਕਤਲ ਦਾ ਮੁਕੱਦਮਾ ਦਰਜ ਨਹੀਂ ਹੁੰਦਾ ਉਦੋਂ ਤੱਕ ਅਸੀਂ ਧਰਨਾ ਨਹੀਂ ਛੱਡਣਾ ਮੇਰਾ ਨਾਮ ਗੁਰਮੁਖ ਸਿੰਘ ਅੱਜ ਤੁਹਾਡੇ ਹਸਪਤਾਲ ਦੇ ਬਾਹਰ ਸੜਕ 'ਤੇ ਧਰਨਾ ਲਗਾਇਆ ਗਿਆ ਹੈ ਉਹਨਾਂ ਦਾ ਕਹਿਣਾ ਹੈ ਕਿ ਸਾਡੇ ਪੇਸ਼ੈਂਟ 'ਚ ਮੌਤ ਹੋਈ ਹੈ ਉਹ ਤੁਹਾਡੇ ਵੱਲੋਂ ਕੱਲ ਸਰਜਰੀ ਕੀਤੀ ਗਈ ਨੇ ਦੇਖੋ ਸਰਜਰੀ ਮੇਰੇ ਕੋਲ ਹੋਈ ਆ ਉਹਦੀ ਸਰਜਰੀ ਤੋਂ ਬਾਅਦ 5 ਦਿਨ ਮਰੀਜ਼ ਦਾਖਲ ਰਿਹਾ ਉਹਦੇ ਟਾਂਕਿਆਂ ਦੇ ਵਿੱਚੋਂ ਥੋੜਾ ਰਸਾ ਆਇਆ ਸੀਗਾ ਤੇ ਇਸ ਕਰਕੇ ਅਸੀਂ ਉਹਨਾਂ ਨੂੰ ਦੁਬਾਰਾ ਸਰਜਰੀ ਲਈ ਕਿਹਾ ਸੀਗਾ ਬਟ ਉਹ ਉਹਨਾਂ ਨੇ ਕਿਹਾ ਕਿ ਅਸੀਂ ਡੀ ਐਮ ਸੀ ਜਾ ਕੇ ਟ੍ਰੀਟਮੈਂਟ ਕਰਾਣਾ ਤੇ ਉਹ ਫਿਰ ਰੈਫਰ ਹੋ ਕੇ ਮੇਰੇ ਕੋਲੋਂ ਅੱਜ ਤੋਂ ਤਕਰੀਬਨ ਮਹੀਨਾ ਸਵਾ ਮਹੀਨਾ ਪਹਿਲਾਂ ਡੀ ਐਮ ਸੀ ਚਲੇ ਗਏ ਸੀਗੇ ਉਹਨਾਂ ਨੇ ਵੀ ਗੱਲ ਕਹੀ ਹੈ ਕਿ ਡਾਕਟਰਾਂ ਨੇ ਮੰਨਿਆ ਕਿ ਸਾਡੇ ਤੋਂ ਆਂਦਰ ਦੀ ਵੱਡੀ ਗਈ ਇੰਜਰੀ ਹੋਈ ਸੀਗੀ ਉਹਨੂੰ ਰਿਪੇਅਰ ਕੀਤਾ ਗਿਆ ਬਟ ਕੋਈ ਜਾਣ ਕੇ ਨਹੀਂ ਵੱਡਿਆ ਗਿਆ ਕੁਝ ਵੀ ਜੋ ਮੇਰੇ ਸਰਜਨ ਨੇ ਸਟੇਟਮੈਂਟ ਦਿੱਤੀ ਹੈ ਬਾਕੀ ਇਹਨਾਂ ਦੇ ਵੱਲੋਂ ਕਾਨੂੰਨੀ ਕਾਰਵਾਈ ਸ਼ੁਰੂ ਹੋਈ ਵੀ ਆ ਪਿਛਲੇ 2-3 ਦਿਨ ਪਹਿਲਾਂ ਮੈਨੂੰ ਬੁਲਾਇਆ ਸੀਗਾ ਤੇ ਅਸੀਂ ਆਪਣੀ ਉਥੇ ਸਟੇਟਮੈਂਟ ਦੇ ਕੇ ਵੀ ਆਏ ਆ ਗਿਆ ਤੇ ਸਮਰਾਲਾ ਪੋਸਟ ਸਟੇਸ਼ਨ ਹਾਂਜੀ ਸਮਰਾਲਾ ਪੋਸਟ ਸਟੇਸ਼ਨ ਜੁਕਤਾ ਵੀ ਤੇ ਡਾਕਟਰ ਦੇ ਖਿਲਾਫ ਧਰਨਾ ਲੱਗਿਆ ਹੋਇਆ ਕੰਨਾਨਾ ਨਾ ਸ਼ਹਿਰ ਸੜਕਾਂ ਦੀ ਆਵਾਜ਼ ਹੀ ਬੰਦ ਕੀਤੀ ਹੋਈ ਹੈ ਤੇ ਨਾ ਸਰ ਸੌਣ ਸਿੰਘ ਜੀ ਇਥੋਂ ਸਮਰਾਲੇ ਦੇ 71 ইয়ার 올ਡ ਉਹਨਾਂ ਨੇ ਇੱਥੇ ਟ੍ਰੀਟਮੈਂਟ ਜਿਹੜਾ ਹਸਪੀਟਲਾਈਜ਼ਾ ਕਰਨ ਦਾ ਇੱਥੇ ਕਰਾਇਆ ਸੀ ਜੀ ਜੀ ਸਭ ਸੌਣ ਸਿੰਘ ਦੀ ਡੈਥ ਹੋਈ ਆ ਐਮਸੀ ਦੇ ਵਿੱਚ ਪਰਿਵਾਰ ਨੇੜਾ ਦਰ ਨਾਲ ਆਇਆ ਪਰਿਵਾਰ ਰਿਲੇਗੇਸ਼ਨ ਜਿਹੜਾ ਇਹਨਾਂ ਦੇ ਹਸਪੀਟਲ ਦੇ ਲਾ ਰਿਆ ਇਹਦੇ ਸੁਣਦੀਆਂ ਪਰਿਵਾਰ ਨਾਲ ਗੱਲਬਾਤ ਕੀਤੀ ਆ ਮੇੜਾ ਇਹ ਕੰਪਲੇਂਟ ਦਿੰਣਗੇ ਉਹਦੇ ਅਸੀਂ ਜਿਹੜਾ ਬੋਰਡ ਬਣਾਗਾ ਦਾ ਪੋਸਟ ਤੁਹਾਨੂੰ ਕਰਾਵਾਂਗੇ ਉਦੋਂ ਬਾਅਦ ਬੋਰਡ ਦੀ ਜਿਹੜੀ ਵੀ رائے ਆਉਗੀ ਉਹਦੇ ਮੁਤਾਬਿਕ ਜਿਹੜੀ ਹੈ ਕਾਰਵਾਈ ਬਿਲਕੁਲ ਕੀਤੀ ਜਾਊਗੀ ਅੱਜ ਦਰਨਾ ਚੱਲ ਰਿਹਾ ਹੈ ਤਰਨਾ ਕਰੋ ਦਰ ਕਿੱਲੇ ਦੇ ਅਸੀਂ ਉਹਨਾਂ ਨੂੰ ਪਰਿਵਾਰ ਨੂੰ ਸੁਝਾਈਏਗਾ ਨਾ ਹਾਂ ਉਹ ਦੇਖਣੇ ਪਰਿਵਾਰ ਵੱਲੋਂ ਕੋਈ ਐਪਲੀਕੇਸ਼ਨ ਕੋਈ ਐਫ ਆਈ ਆਰ ਦਰਜ ਵੀ ਕਰਾਈ ਗਈ ਹੈ ਨਹੀਂ ਨਹੀਂ ਕੰਪਲੇਂਟ ਦਰਜ ਕਰਾਈ ਹੈ ਐਕਚੁਅਲੀ ਪੁਲਿਸ ਜਦੋਂ ਵੀ ਕਿਸੇ ਡਾਕਟਰ ਦੇ ਖਿਲਾਫ ਕੰਪਲੇਂਟ ਆਦੀ ਹੈ ਸੀਐਮਓ ਕੋਲ ਹੀ ਭੇਜਦੇ ਆਂ ਸੀਐਮਓ ਡਾਕਟਰਾਂ ਦਾ ਬੋਰਡ ਬਣਾਦਾ ਇਨਕੁਆਇਰੀ ਕਰਾਂਦਾ ਉਹ ਤੋਂ ਬਾਅਦ ਹੀ ਕਰਬੀਆ ਤੁਹਾਡੇ ਕੋਲ ਕੋਈ ਦਰਜ ਕਰਵਾਏ ਗਏ ਆਂ ਦਾ ਬਿਆਨ ਤੇ ਆਪਣਾ ਡਾਕਟਰ ਸਾਹਿਬ ਵੱਲੋਂ ਨਹੀਂ ਨਹੀਂ ਸਾਡੇ ਕੋਲ ਇਹਦੀ ਡੈਥ ਜਿਹੜੀ ਰਾਤੀ ਹੋਈ ਹੈ ਪਰ ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਪੁਲਿਸ ਸਟੇਸ਼ਨ ਦੇ ਵਿੱਚ ਮੈਂ ਦਮਨੇ ਬਿਆਨ ਦਰਜ ਕਰਵਾਇਆ ਨਹੀਂ ਨਹੀਂ ਬਿਆਨ ਦਰਜ ਦੀ ਕੋਈ ਵੈਲੀ ਨਹੀਂ ਸਾਡੇ ਮੈਂ ਤੁਹਾਨੂੰ ਦੱਸਿਆ ਵੀ ਇਹਦੇ ਵਾਸਤੇ ਤਾਂ ਜਦੋਂ ਡੈਥ ਹੋਈ ਆ ਕੌਜ਼ ਆਫ ਡੈਥ ਲਈ ਜਿਹੜਾ ਬੋਰਡ ਦਾ ਆਉਣਾ ਜ਼ਰੂਰੀ ਆ ਡਾਕਟਰਾਂ ਦੀ ਡਾਇਰ ਤੋਂ ਬਾਅਦ ਜਿਹੜੀ ਇਹ ਕਾਰਵਾਈ ਕੀਤੀ ਜਾਊਗੀ